ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਜਿੰਦਰ ਸਿੰਘ ਭਾਈ ਕਾ ਅਤੇ ਸਮੂਹ ਨੌਜਵਾਨ ਜਿੰਨੇ ਵੀ ਮੇਰੇ ਛੋਟੇ ਵੱਡੇ ਭਰਾ ਮੇਰੇ ਨਾਲ ਖੜੇ ਆ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਦੇ ਹੱਕ ਦੇ ਵਿੱਚ ਇਹ ਆਵਾਜ਼ ਬੁਲੰਦ ਕਰਦੇ ਆ ਵੀ ਜੋ ਭਾਈ ਸਾਹਿਬ ਨੇ ਦੁਸ਼ਟ ਨੂੰ ਸੋਧਿਆ, ਜੋ ਵੀ ਪਹਿਰਾ ਕਰਿਆ ਗਾ, ਬਹੁਤ ਚੜ੍ਹਦੀ ਕਲਾ ਵਾਲਾ ਕਰਿਆ, ਕਿਉਂਕਿ ਇਹਨੂੰ ਵਾਰ-ਵਾਰ ਸਮਝਾਇਆ ਜਾ ਰਿਹਾ ਸੀਗਾ ਵੀ ਇਹ ਗੁਰੂਆਂ ਪੀਰਾਂ ਤੇ ਪੰਜਾਬ ਦੀ ਧਰਤੀ ਆ, ਵੀ ਇੱਥੇ ਗੰਦ ਨਾ ਪਾਇਆ ਜਾਵੇ, ਇੱਥੇ ਸਿੱਖਾਂ ਦੇ ਤਖਤ ਆ, ਗੁਰੂ ਸਾਹਿਬਾਨਾਂ ਦੇ ਚਰਨ ਪਏ ਹੋਏ ਆ, ਵੀ ਇੱਥੇ ਗੰਦ ਨਾ ਪਾਇਆ ਜਾਵੇ। ਇਹਨਾਂ ਨੂੰ ਪਿਛਲੇ ਚਾਰ ਪੰਜ ਸਾਲਾਂ ਤੋਂ ਭਾਈ ਸਾਹਿਬ ਵੱਲੋਂ ਸਮਝਾਇਆ ਜਾ ਰਿਹਾ ਸੀ ਤੇ ਇਹ ਨਹੀਂ ਸਮਝੇ, ਤੇ ਜਦੋਂ ਨਹੀਂ ਸਮਝੇ ਤੇ ਇਹਦਾ ਨਤੀਜਾ ਫਿਰ ਪਾਤਸ਼ਾਹ ਵੱਲੋਂ ਕੱਢਿਆ ਗਿਆ। ਤੇ ਅਸੀਂ ਸਾਰੇ ਨੌਜਵਾਨ ਅਤੇ ਸਮੂਹ ਪੰਥ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਹਾਂ ਤੇ ਭਾਈ ਸਾਹਿਬ ਦੇ ਹਮੇਸ਼ਾ ਨਾਲ ਸੀ ਤੇ ਨਾਲ ਰਹਾਂਗੇ। ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕਰਿਆ ਯੋਧੇ ਨੇ ਤੇ ਹਮੇਸ਼ਾ ਉਹਦੇ ਹੱਕ ਦੇ ਵਿੱਚ ਹੀ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।